ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ Punjabi Sidhu Gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ, ਤੁਸੀਂ ਉਹਦੇ ਉੱਪਰ ਸਾਡੇ ਡਿਜ਼ਾਈਨ ਦੇਖ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਆਪਣੇ ਨੂੰ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਮਸ਼ੀਨ ਵਰਕ ਦੇ ਸੂਟ ਦਿਖਾਵਾਂਗੇ। ਕਾਟਨ ਦਾ ਸਟੱਫ ਹੋਊਗਾ ਜੇ ਜਿਹੜਾ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਵਰਕ ਕਰੇ ਹੋਏ ਸੂਟ ਨੇ ਇਹ ਆਪਣੇ। ਤੁਸੀਂ ਇਸ ਤਰ੍ਹਾਂ ਦੇ ਸੂਟ ਜਿਹੜੇ ਸਾਤੋਂ ਤਿਆਰ ਕਰਵਾ ਸਕਦੇ ਹੋ। ਲਓ ਜੀ, ਪਹਿਲਾ ਸੂਟ ਆਪਾਂ ਦਿਖਾਉਂਦੇ ਆ। ਇਹ ਬਲੈਕ ਕਲਰ ਮਸਲੀਨ ਦੇ ਉੱਪਰ ਆਪਾਂ ਨੇ ਬਣਾਇਆ ਹੋਇਆ, ਠੀਕ ਹੈ। ਤੇ ਮਸਲੀਨ ਦਾ ਸਟੱਫ ਵੀ ਆਪਾਂ ਤੁਹਾਨੂੰ ਸੌਫਟ ਦੇਵਾਂਗੇ। ਬਹੁਤ ਸੋਹਣਾ ਮਸਲੀਨ ਦਾ ਸਟੱਫ ਹੈ ਇਹ, ਦੇਖੋ ਜੀ, ਸੌਫਟ ਹੈਗੀ। ਇੱਕ ਚੁਭਣ ਵਾਲੀ ਹੁੰਦੀ ਹੈ, ਉਹ ਨਹੀਂ ਹੁੰਦੀ ਹੈਗੀ। ਆਪਾਂ ਵਧੀਆ ਕੁਆਲਿਟੀ ਦੀ ਮਸਲੀਨ ਹੈ ਜਿਹੜੀ ਲੈ ਕੇ ਆਉਂਦੇ ਆ। ਤੁਸੀਂ ਕਿਸੇ ਵੀ ਸਟੱਫ ਉੱਪਰ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋ। ਆਪਾਂ ਨੇ ਫਰੋਕ ਬਣਾਈ ਹੋਈ ਹੈਗੀ ਤੇ ਇਹਦੇ ਆਪਾਂ ਨੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਬਣਾਇਆ ਹੋਇਆ। ਜੇ ਤੁਸੀਂ ਹੈਵੀ ਨਹੀਂ ਬਣਾਉਣਾ ਚਾਹੁੰਦੇ, ਹਲਕਾ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਕਰਵਾ ਸਕਦੇ ਹੋ। ਆਪਾਂ ਨੈਕ ਦੇ ਉੱਪਰ ਵਰਕ ਕਰਿਆ ਹੈ। ਕਲਰ ਵੀ ਦੇਖ ਸਕਦੇ ਹੋ, ਥ੍ਰੈਡ ਕਲਰ ਪਾਏ ਹੋਏ। ਬਾਕੀ ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਦੇਖ ਹੀ ਰਹੇ ਹੋਗੇ, ਠੀਕ ਹੈ ਜੀ। ਬਹੁਤ ਸੋਹਣੇ ਲਾਏ ਹੋਏ ਨੇਗੇ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋ। ਤੇ ਇਹਦੀ ਬਾਂਹ ਦੇ ਉੱਪਰ ਤੇ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਉਹ ਆਪਾਂ ਇਹਦੀ ਬਾਂਹ ਦੇ ਉੱਪਰ ਪਾਈ ਹੋਈ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਇਹ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋ। ਫਰੋਕ ਸਟਿਚ ਕਰਾਉਣੀ ਹੈ ਤਾਂ ਫਰੋਕ ਕਰਵਾ ਸਕਦੇ ਹੋ ਤੇ ਵਰਕ ਕਰਵਾ ਕੇ ਵੀ ਇਕੱਲਾ ਲੈਣਾ ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਇਹਦੀ ਬਾਟਮ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕਰਿਆ। ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਉਹ ਬਾਟਮ ਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਚੈੱਕ ਟੈਬੀ ਦਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਇਹਨੂੰ ਡਾਈ ਕੀਤਾ ਹੋਇਆ ਦੁਪੱਟੇ ਨੂੰ ਤੇ ਇਹਦੇ ਵਿੱਚ ਇਸ ਤਰ੍ਹਾਂ ਲਾਈਨਾਂ ਬਣਾਈਆਂ ਹੋਈਆਂ ਨੇ, ਠੀਕ ਹੈ ਜੀ। ਬਹੁਤ ਸੋਹਣਾ ਦੁਪੱਟਾ ਡਾਈ ਕੀਤਾ ਹੋਇਆ। ਦੁਪੱਟੇ ਦਾ ਸਟੱਫ ਵੀ ਵਧੀਆ, ਆਪਾਂ ਖੁੱਲਾ ਡੁੱਲਾ ਦੁਪੱਟਾ ਹੋਊ, 2.5 ਮੀਟਰ ਦੁਪੱਟੇ ਦੀ ਕੱਟ ਹੋਊਗੀ, ਠੀਕ ਹੈ ਜੀ। ਕੋਈ ਮਰਜ਼ੀ ਦੁਪੱਟਾ ਜਿਹੜਾ ਤੁਸੀਂ ਸੂਟ ਨਾਲ ਲਗਵਾ ਸਕਦੇ ਹੋ ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਅਗਲਾ ਦਿਖਾਉਂਦੇ ਆ ਆਪਾਂ ਤੁਹਾਨੂੰ, ਇਹ ਮੋਰ ਪੰਖੀ ਕਲਰ ਹੈ ਇਹ। ਇਹ ਵੀ ਕਾਟਨ ਦਾ ਸਟੱਫ ਹੈ।
ਇਹ ਵੀ ਆਪਾਂ ਫਰੋਕ ਬਣਾਈ ਹੋਈ ਹੈਗੀ। ਤੇ ਜਿਹੜਾ ਕਾਟਨ ਦਾ ਸਟੱਫ ਹੈ, ਇਹ ਵਿਦਆਊਟ ਲਾਈਨਿੰਗ ਹੈ ਜਿਹੜਾ ਆਪਾਂ ਨੇ ਸਟਿਚ ਕੀਤਾ ਹੋਇਆ ਹੈਗਾ। ਇਹਦੇ ਨੀਚੇ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹਦੇ ਵੀ ਆਪਾਂ ਇਕੱਲੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਲਓ ਜੀ, ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ, ਵਰਕ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੈ ਤੇ ਥ੍ਰੈਡ ਕਲਰ ਵੀ ਬਹੁਤ ਸੋਹਣੇ ਪਾਏ ਹੋਏ ਨੇ। ਬਾਕੀ ਤੁਸੀਂ ਆਪਣੀ ਚੋਇਸ ਦੇ ਕੋਈ ਵੀ ਥ੍ਰੈਡ ਕਲਰ ਹੈ ਜਿਹੜੇ ਲਗਵਾ ਸਕਦੇ ਹੋ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇਸ ਤਰ੍ਹਾਂ ਹੀ ਬੇਲ ਇਹਦੀ ਬਾਂਹ ਦੇ ਉੱਪਰ ਬਣਾਈ ਹੋਈ ਹੈ। ਜੇ ਤੁਸੀਂ ਹੈਵੀ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਸ ਤਰ੍ਹਾਂ ਦੀ ਬੇਲ ਹੈ, ਇਹਨੂੰ ਘੇਰੇ ਦੇ ਉੱਪਰ ਵੀ ਬਣਾ ਸਕਦੇ ਹੋ। ਠੀਕ ਹੈ, ਇਹ ਤੁਹਾਡੀ ਇੱਛਾ ਹੈ ਤੁਸੀਂ ਕਿਸ ਤਰ੍ਹਾਂ ਦਾ ਵਰਕ ਕਰਾਉਣਾ। ਬਾਟਮ ਦੇ ਉੱਪਰ ਕਰਵਾ ਸਕਦੇ ਹੋ, ਘੇਰੇ ਦੇ ਉੱਪਰ ਕਰਵਾ ਸਕਦੇ ਹੋ। ਹੈਵੀ ਬਣਾਉਣਾ ਚਾਹੁੰਦੇ ਹੋ ਥੋੜਾ ਜਿਹਾ ਵਰਕ ਨਾਲ, ਜੇ ਸਿੰਪਲ ਰੱਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਤੁਸੀਂ ਕਰਵਾ ਸਕਦੇ ਹੋ। ਤੇ ਇਹਦੀ ਬਾਟਮ ਦੇ ਉੱਪਰ ਵੀ ਆਪਾਂ ਕੋਈ ਵਰਕ ਨਹੀਂ ਕਰਿਆ ਹੋਇਆ। ਫਰੋਕ ਦੇ ਨਾਲ ਆਪਾਂ ਨੇ ਸਟ੍ਰੇਟ ਬਾਟਮ ਰੱਖੀ ਹੋਈ ਹੈਗੀ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਠੀਕ ਹੈ, ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਟਾਈ ਡਾਈ ਕੀਤਾ ਹੋਇਆ। ਇਹ ਇੱਕੋ ਭੈਣ ਦਾ ਆਰਡਰ ਹੈਗਾ। ਇਹਨਾਂ ਦੇ ਆਪਾਂ ਪ੍ਰਿੰਟਡ ਸੂਟ ਵੀ ਸਟਿਚ ਕਰਕੇ ਭੇਜੇ ਹੈਗੇ ਤੇ ਇਹਨਾਂ ਦੇ ਦੁਪੱਟੇ ਜਿਹੜੇ ਬਿਨਾ ਫਿਨਿਸ਼ਿੰਗ ਤੋਂ ਜਾ ਰਹੇ ਨੇ। ਠੀਕ ਹੈ ਜੀ, ਤੇ ਇਸ ਤਰ੍ਹਾਂ ਹੀ ਮੰਗਵਾਇਆ ਉਹਨਾਂ ਨੇ। ਇਸ ਤਰ੍ਹਾਂ ਆਪਾਂ ਇਹ ਡਾਈ ਕੀਤਾ ਹੋਇਆ। ਹਾਫ ਪਿਓਰ ਦਾ ਦੁਪੱਟਾ, ਦੁਪੱਟੇ ਦੀ ਕੁਆਲਿਟੀ ਵੀ ਆਪਾਂ ਵਧੀਆ ਦੇਵਾਂਗੇ। ਜਿਹੜਾ ਮਰਜ਼ੀ ਦੁਪੱਟਾ ਤੁਸੀਂ ਲਗਵਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈਗੀ। ਤੇ ਅਗਲਾ ਸੂਟ ਆਪਣਾ ਇਹ ਹੈਗਾ, ਇਹ ਵੀ ਕਾਟਨ ਦੇ ਉੱਪਰ ਹੈ। ਅੱਜ ਵਾਲੇ ਆਪਣੇ ਸਾਰੇ ਡਿਜ਼ਾਈਨ ਨੇ ਜਿਹੜੇ ਇਹ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਨੇ। ਤੁਸੀਂ ਸਾਨੂੰ ਕਾਟਨ ਦੇ ਸੂਟਾਂ ਦਾ ਆਰਡਰ ਦੇ ਸਕਦੇ ਹੋ। ਕਾਟਨ ਦਾ ਪਲੇਨ ਫੈਬਰਿਕ ਆਪਣੇ ਕੋਲ ਕਾਫੀ ਹੈਗਾ ਤੇ ਤੁਸੀਂ ਆਰਡਰ ਦੇ ਸਕਦੇ ਹੋ। ਕੋਈ ਵੀ ਕਲਰ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਇਹ ਵੀ ਆਪਾਂ ਨੇ ਇਹਦੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ। ਸਾਰੇ ਡਿਜ਼ਾਈਨ ਬਹੁਤ ਪਿਆਰੇ ਨੇ। ਆਪਾਂ ਨੇ ਇਸ ਵੀਡੀਓ ਦੇ ਵਿੱਚ ਸਾਰੇ ਤੁਹਾਨੂੰ ਨੈਕ ਵਰਕ ਦਿਖਾਇਆ ਹੈਗਾ। ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਬਾਕੀ ਥ੍ਰੈਡ ਕਲਰ ਦੇਖੋ ਬਹੁਤ ਸੋਹਣੇ ਪਾਏ ਹੋਏ ਨੇਗੇ ਤੇ ਡਿਜ਼ਾਈਨ ਦੇਖੋ ਬਹੁਤ ਹੀ ਪਿਆਰਾ ਬਣਿਆ ਹੋਇਆ ਹੈਗਾ। ਬਾਕੀ ਤੁਸੀਂ ਇਸ ਤਰ੍ਹਾਂ ਬੇਲ ਜੇ ਹੈਵੀ ਕਰਨਾ ਚਾਹੁੰਦੇ ਹੋ ਤਾਂ ਇਹਦੀਆਂ ਇਸ ਤਰ੍ਹਾਂ ਕਲੀਆਂ ਵੀ ਬਣਵਾ ਸਕਦੇ ਹੋ। ਠੀਕ ਹੈ ਜੀ, ਤੇ ਜਿਹੜੀ ਇਹ ਵਾਲੀ ਬੇਲ ਹੈ ਤੇ ਇਹਨੂੰ ਤੁਸੀਂ ਕਲੀਆਂ ਵੀ ਬਣਾ ਸਕਦੇ ਹੋ ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਤੇ ਬਹੁਤ ਹੀ ਸੋਹਣਾ, ਬਹੁਤ ਪਿਆਰਾ ਵਰਕ ਹੈ ਜਿਹੜਾ ਆਪਣਾ ਕਰਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਇਹ ਆਪਾਂ ਬਾਂਹ ਹਾਫ ਰੱਖੀ ਹੈ ਕਿਉਂਕਿ 5 ਮੀਟਰ ਦੇ ਵਿੱਚ ਸੂਟ ਭਾਰੀ ਨਾਪ ਦਾ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਇਹ ਵੀ ਆਪਣਾ ਕਾਟਨ ਦਾ ਸਟੱਫ ਹੈ, ਇਹ ਵੀ ਆਪਾਂ ਬਿਨਾਂ ਲਾਈਨਿੰਗ ਤੋਂ ਸਟਿਚ ਕੀਤਾ ਹੋਇਆ ਹੈਗਾ। ਇਹ ਬਰਬਰੀ ਕਾਟਨ ਦਾ ਸਟੱਫ ਹੈ ਤੇ ਇਹਦੇ ਵਿੱਚ ਵੀ ਕਲਰ ਹੈਗੇ ਆਪਣੇ ਕੋਲ ਤਿੰਨ ਚਾਰ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਇਹਦੀ ਬਾਟਮ ਦੇ ਉੱਪਰ ਵੀ ਆਪਾਂ ਕੋਈ ਵਰਕ ਨਹੀਂ ਕਰਿਆ ਹੋਇਆ ਹੈਗਾ। ਠੀਕ ਹੈ, ਇਹ ਆਪਾਂ ਸੂਟ ਬਣਾਇਆ ਹੋਇਆ ਹੈਗਾ।
ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਡਾਈ ਕੀਤਾ ਹੋਇਆ, ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਟਾਈ ਡਾਈ ਕੀਤਾ ਹੋਇਆ। ਠੀਕ ਹੈ ਜੀ। ਤੁਸੀਂ ਫਿਨਿਸ਼ਿੰਗ ਕਰਵਾ ਕੇ ਲੈਣਾ ਦੁਪੱਟਾ, ਬਿਨਾਂ ਫਿਨਿਸ਼ਿੰਗ ਤੋਂ ਲੈਣਾ, ਇਹ ਤੁਹਾਡੀ ਇੱਛਾ ਹੈਗੀ ਤੁਸੀਂ ਕਿਸ ਤਰ੍ਹਾਂ ਲੈਣਾ, ਉਸੇ ਤਰ੍ਹਾਂ ਹੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਬਿਨਾਂ ਸਟਿਚਿੰਗ ਵੀ ਸੂਟ ਮੰਗਵਾ ਸਕਦੇ ਹੋ, ਸਟਿਚਿੰਗ ਕਰਾਉਣੀ ਹੁੰਦੀ ਹੈ ਤਾਂ ਸਟਿਚਿੰਗ ਵੀ ਕਰਵਾ ਸਕਦੇ ਹੋ। ਠੀਕ ਹੈ, ਤੇ ਆਪਾਂ ਫਿਰ ਦਿਖਾ ਦਿੰਨੇ ਆ ਤੁਹਾਨੂੰ ਇਹ ਡਿਜ਼ਾਈਨ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਦੇ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਨੇ ਪਲੇਨ ਸਟੱਫ ਦੀ ਵੀਡੀਓ ਪਾਈ ਹੋਈ ਹੈਗੀ। ਆਪਣੇ ਕੋਲ ਰਾਮਟੈਕਸ ਦਾ ਵੀ ਪਲੇਨ ਸਟੱਫ ਆਇਆ, ਕਾਫੀ ਜ਼ਿਆਦਾ ਕਲਰ ਆਏ ਨੇ, ਬਹੁਤ ਸੋਹਣੀ ਕੁਆਲਿਟੀ ਆਈ ਹੈਗੀ। ਉਹਨਾਂ ਦੇ ਉੱਪਰ ਤੁਸੀਂ ਇਹ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਆਪਾਂ ਨੇ ਆਹ ਸੂਟ ਮਲਬਰੀ ਕਾਟਨ ਦੇ ਉੱਪਰ ਬਣਾਇਆ ਹੋਇਆ ਹੈਗਾ, ਜਾਮਣੀ ਕਲਰ ਹੈ ਇਹਦੇ ਵਿੱਚ। ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਵਰਕ ਕਰਿਆ ਹੋਇਆ, ਆਪਾਂ ਨੇ ਇਹਦੇ ਚਾਕਾਂ ਉੱਤੇ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਨੇ ਇਹਦੇ ਚਾਕਾਂ ਉੱਤੇ ਬੇਲ ਪਾਈ ਹੋਈ ਹੈਗੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਉੱਪਰ ਜਾ ਕੇ ਆਪਣੀ ਹਿੱਪ ਕੋਲੇ ਇਸ ਤਰ੍ਹਾਂ ਦੇ ਫਲਾਰ ਆ ਜਾਣਗੇ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਬਾਕੀ ਵਰਕ ਦੀ ਫਿਨਿਸ਼ਿੰਗ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਨੇੜੇ ਤੋਂ ਵੀ ਦਿਖਾ ਦਿੰਨੇ ਆ ਤੇ ਥ੍ਰੈਡ ਕਲਰ ਵੀ ਦੇਖ ਸਕਦੇ ਹੋਗੇ। ਤੇ ਕਲਰ ਦਾ ਹੋ ਸਕਦਾ 19-20 ਦਾ ਫਰਕ ਹੋਵੇ। ਠੀਕ ਹੈ ਜੀ। ਤੇ ਸੂਟ ਦਾ ਕਲਰ ਵੀ ਬਹੁਤ ਸੋਹਣਾ ਹੈਗਾ ਤੇ ਵਰਕ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਰਿਆ ਹੋਇਆ। ਇਸ ਤਰ੍ਹਾਂ ਹੀ ਆਪਣੇ ਦੋਨੇ ਚਾਕਾਂ ਦੇ ਉੱਪਰ ਹੈ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ। ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਹੈ ਜਿਹੜੇ ਬਣਵਾ ਸਕਦੇ ਹੋਗੇ ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇਹਦਾ ਜਿਹੜਾ ਮਲਬਰੀ ਦਾ ਸਟੱਫ ਹੁੰਦਾ, ਇਹ ਵੀ ਬਹੁਤ ਸੌਫਟ ਹੁੰਦਾ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਹੈ ਜਿਹੜਾ ਸਟਿਚ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਸਟੱਫ ਹੈ ਇਹ। ਤੇ ਇਹਦੀ ਬਾਂਹ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ। ਦੇਖੋ ਜੀ, ਬੇਲ ਪਾ ਕੇ ਫਿਰ ਇਸ ਤਰ੍ਹਾਂ ਆਪਾਂ ਨੇ ਫਲਾਰ ਹੈ ਜਿਹੜਾ ਉਹ ਬਣਾਇਆ ਹੋਇਆ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਇਹ ਵਾਲਾ ਵਰਕ ਬਾਟਮ ਤੇ ਵੀ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਠੀਕ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਬਾਕੀ ਥ੍ਰੈਡ ਕਲਰ ਤੁਸੀਂ ਆਪਦੀ ਚੋਇਸ ਤੇ ਕਿਸੇ ਤਰ੍ਹਾਂ ਦੇ ਵੀ ਲਗਵਾ ਸਕਦੇ ਹੋ। ਤੇ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆ ਇਹ ਡਿਜ਼ਾਈਨ ਬਣਿਆ ਹੋਇਆ। ਠੀਕ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣੇ ਕੋਲ ਪਲੇਨ ਕਲਰ ਹੈਗਾ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਤੇ ਮਲਬਰੀ ਤੇ ਨਹੀਂ ਬਣਾਉਣਾ ਤਾਂ ਆਪਣੇ ਕੋਲ ਰਾਮਟੈਕਸ ਦੇ ਵਿੱਚ ਵੀ ਪਲੇਨ ਕਲਰ ਹੈਗੇ ਆ। ਠੀਕ ਹੈ, ਤੁਸੀਂ ਉਹਦੇ ਉੱਪਰ ਵੀ ਬਣਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਇਸ ਤਰ੍ਹਾਂ ਰੱਖਿਆ ਹੋਇਆ, ਲਾਈਨਿੰਗ ਵਾਲਾ ਦੁਪੱਟਾ ਰੱਖਿਆ ਹੈ। ਦੇਖੋ ਜੀ, ਦੁਪੱਟਾ ਦੇਖੋ, ਦੁਪੱਟੇ ਦੀ ਕੁਆਲਿਟੀ ਵੀ ਤੁਹਾਨੂੰ ਆਪਾਂ ਵਧੀਆ ਦੇਵਾਂਗੇ। ਬਹੁਤ ਸੋਹਣਾ ਦੁਪੱਟਾ ਹੈਗਾ। ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਉਹ ਡਾਈ ਕਰਵਾ ਸਕਦੇ ਹੋ। ਚੈੱਕ ਵਿੱਚ ਵੀ ਆਉਂਦਾ ਟੈਬੀ ਦਾ, ਲਾਈਨਾਂ ਦੇ ਵਿੱਚ ਵੀ ਆਉਂਦਾ। ਤੇ ਆਪਾਂ ਇਸ ਤਰ੍ਹਾਂ ਇਹ ਪੱਲਿਆਂ ਤੇ ਟਾਈ ਡਾਈ ਕੀਤਾ ਹੋਇਆ ਤੇ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ। ਤੇ ਇਹ ਬਿਨਾਂ ਫਿਨਿਸ਼ਿੰਗ ਤੋਂ ਦੁਪੱਟਾ ਮੰਗਵਾਇਆ ਹੈਗਾ, ਠੀਕ ਹੈ ਜੀ। ਤੁਸੀਂ ਫਿਨਿਸ਼ਿੰਗ ਕਰਾਉਣੀ ਹੈ, ਸਾਨੂੰ ਦੱਸ ਸਕਦੇ ਹੋਗੇ, ਨਹੀਂ ਕਰਾਉਣੀ ਤਾਂ ਇਸ ਤਰ੍ਹਾਂ ਵੀ ਮੰਗਵਾ ਸਕਦੇ ਹੋ। ਬਹੁਤ ਸੋਹਣਾ ਦੁਪੱਟਾ ਹੈਗਾ, ਖੁੱਲਾ ਡੁੱਲਾ ਦੁਪੱਟਾ ਹੋਊ, 2.5 ਮੀਟਰ ਦਾ ਆਪਾਂ ਤੁਹਾਨੂੰ ਦੁਪੱਟਾ ਦੇਵਾਂਗੇ। ਜਿਹੜਾ ਮਰਜ਼ੀ ਦੁਪੱਟਾ ਲਗਵਾ ਸਕਦੇ ਹੋ। ਹਾਫ ਪਿਓਰ ਦਾ ਲਗਵਾਉਣਾ, ਹਾਫ ਪਿਓਰ ਦਾ ਲਵਾ ਸਕਦੇ ਹੋ, ਫੁੱਲ ਪਿਓਰ 'ਚ ਜਾਣਾ, ਫੁੱਲ ਪਿਓਰ 'ਚ ਜਾ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ।